ਤੁਸੀਂ
खास तवज्जो कौन से क्षेत्र में दी जा रही है?
ਆਲਮੋਸਟ ਐਵਰੀ ਆਲਮੋਸਟ ਐਵਰੀ ਕਿਉਂਕਿ ਮੇਰੀ ਕਨਸਟੀਚੁਐਂਸੀ ਦੇ ਜਿੰਨੇ ਵੀ ਕੰਮ ਕਾਰ ਸੀ ਨਾ ਜੀ, ਜੋ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ, ਆਲਮੋਸਟ ਸਾਰੇ ਪੈ ਗਏ ਜੀ, ਆਲਮੋਸਟ ਸਾਰੇ ਪਾ ਤੇ ਐਫਐਮ ਸਾਹਿਬ ਨਾਲ ਵੀ ਮੈਂ ਮੇਰੀ ਗੱਲ ਹੋਈ ਸੀ, ਸੀਐਮ ਸਾਹਿਬ ਨਾਲ ਵੀ ਹੋਈ ਸੀ।
जी।
It's done.
जी, विपक्ष आरोप लगा रहा है कि वो जो वादे किए गए थे, वादों से भी मुकर
ਜੋ
ਪਹਿਲਾਂ ਵਾਲੇ ਬਜਟ ਵਾਲੇ ਵਾਅਦੇ ਵੀ ਕਹਿੰਦੇ ਪੂਰੇ ਨਹੀਂ ਹੋਏ।
गई है, पहले पूरे नहीं हुए।
ਮੈਡੀਕਲ ਕਾਲਜ ਖੋਲ੍ਹਣ ਦੀ ਗੱਲ ਕੀਤੀ ਗਈ ਸੀ, ਕੋਈ ਮੈਡੀਕਲ ਕਾਲਜ ਨਹੀਂ ਮਿਲ ਰਿਹਾ। ਹੋਰ ਅ, ਕਈ ਤਰ੍ਹਾਂ ਦੇ ਵਾਅਦੇ ਜਿਹੜੇ ਵਪਾਰੀਆਂ ਦੇ ਲਈ ਖਾਸ ਇੱਕ ਪ੍ਰੋਗਰਾਮ ਦਾ ਇਹਨਾਂ ਨੇ ਮਿੱਥਿਆ ਸੀ, ਉਹ ਵੀ ਕੰਪਲੀਟ ਨਹੀਂ ਕੀਤਾ।
ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਆਪਣਾ ਵਿਪਕਸ਼ ਵਾਲਿਆਂ ਨੂੰ ਦੱਸਣਾ ਚਾਹੁੰਦਾ ਕਿ ਸਰ, ਸਾਨੂੰ ਤਾਂ ਹਜੇ ਆਇਆਂ ਨੂੰ ਤਿੰਨ ਸਾਲ ਹੋਏ ਆ ਇੱਥੇ ਸਾਡੀ ਸਰਕਾਰ ਬਣੀ ਨੂੰ। ਤੁਸੀਂ ਸੱਤਰ ਸਾਲ ਹਿੰਦੁਸਤਾਨ ਤੇ ਰਾਜ ਕੀਤਾ ਤੇ ਜਿਹੜੇ ਤੁਸੀਂ ਕੀਤੇ ਫਿਰ ਉਹ ਦਿਖਾ ਦਿਓ। ਹੁਣ ਤੱਕ ਤਾਂ ਮੈਡੀਕਲ ਕਾਲਜ ਬਹੁਤ ਖੁੱਲ ਜਾਣੇ ਚਾਹੀਦੇ ਸੀ। ਜਿਹੜੇ ਅੱਜ ਇਹ ਸਾਡੇ ਤੇ ਜੋ ਉਂਗਲਾਂ ਕਰ ਰਹੇ ਆ, they should have done it. ਸਾਨੂੰ ਤਾਂ ਹਜੇ ਹੋਏ ਤਿੰਨ ਸਾਲ ਆ ਗੁਰੂ ਜੀ। They should wait, ਸਬਰ ਰੱਖਣਾ ਚਾਹੀਦਾ। ਇਹ ਨਹੀਂ ਵੀ ਆਲਵੇਜ਼ ਕ੍ਰਿਟਿਸਾਈਜ਼, ਉਂਗਲਾਂ ਹੀ ਕਰੀ ਜਾਓ ਵੀ ਤੁਸੀਂ ਐ ਨਹੀਂ ਕੀਤਾ, ਤੁਸੀਂ ਐ ਨਹੀਂ ਕਰ ਰਹੇ ਆ। ਹਜੇ ਤੱਕ ਤਾਂ ਜਿਹੜੇ ਮਤਲਬ ਕਿ ਤੁਸੀਂ ਇੱਥੇ ਗੁੰਦੇ ਗੁੰਦ ਕੇ ਗਏ ਹੋ, ਜਿਹੜੀਆਂ ਗੰਢਾਂ ਦੇ ਕੇ ਗਏ ਹੋ, ਹਜੇ ਤੱਕ ਤਾਂ ਸਾਤੋਂ ਉਹੀ ਨਹੀਂ ਖੁੱਲੀਆਂ।
ਉਹ ਕਹਿੰਦੇ ਸਰਕਾਰ ਕੋਲ ਪੈਸੇ ਹੈ ਨਹੀਂ ਔਰ ਵਾਅਦੇ ਵਾਅਦੇ। ਕੋਟਲੀ ਸਾਹਿਬ ਤਿੰਨ ਸਾਲ ਦੇ ਬਜਟ ਲਿਆਏ, ਕਹਿੰਦੇ ਕਿ ਜੋ ਜੋ ਰੱਖੇ ਸੀਗੇ ਪੂਰੇ ਕੋਈ ਨਹੀਂ ਹੋਏ।
ਕਹਿੰਦੇ ਅੰਕੜੇ ਹੀ ਬਸ ਪੇਸ਼ ਕੀਤੇ ਜਾ ਰਹੇ ਆ, ਪੈਸੇ ਤਾਂ ਹੈ ਨਹੀਂ।
ਇਹ ਸਾਡੀ ਹੈਡੇਕ ਆ, ਅਸੀਂ ਪਬਲਿਕ ਨੂੰ ਜਵਾਬ ਦੇਣਾ, ਇਹਨਾਂ ਨੂੰ ਕਾਹਦੀ ਟੈਨਸ਼ਨ ਹੋਈ ਪਈ ਆ? ਜੇ ਅਸੀਂ ਨਾ ਦੇ ਪਾਵਾਂਗੇ ਤਾਂ ਅਸੀਂ ਪਬਲਿਕ 'ਚ ਜਾਣਾ, ਇਹਨਾਂ ਨੇ ਤਾਂ ਨਹੀਂ ਜਾਣਾ। ਅਸੀਂ ਵਾਅਦੇ ਕੀਤੇ ਸੀ, ਉਹ ਸਾਡੀ ਹੈਡੇਕ ਆ, ਇਹਨਾਂ ਨੂੰ ਕਿਉਂ ਚਿੰਤਾ ਲੱਗੀ ਪਈ ਆ? ਸਿਰਫ ਇੱਕ ਵਾਹ ਵਾਹ ਬਟੋਰਨ ਦੀ ਖਾਤਰ they are just making this news, otherwise ਕੋਈ ਗੱਲ ਨਹੀਂ। ਜੋ ਅਸੀਂ ਵਾਅਦੇ ਕੀਤੇ, ਅਸੀਂ ਪੂਰੇ ਕਰਾਂਗੇ।
खास तवज्जो कौन से क्षेत्र में दी जा रही है?
ਆਲਮੋਸਟ ਐਵਰੀ ਆਲਮੋਸਟ ਐਵਰੀ ਕਿਉਂਕਿ ਮੇਰੀ ਕਨਸਟੀਚੁਐਂਸੀ ਦੇ ਜਿੰਨੇ ਵੀ ਕੰਮ ਕਾਰ ਸੀ ਨਾ ਜੀ, ਜੋ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ, ਆਲਮੋਸਟ ਸਾਰੇ ਪੈ ਗਏ ਜੀ, ਆਲਮੋਸਟ ਸਾਰੇ ਪਾ ਤੇ ਐਫਐਮ ਸਾਹਿਬ ਨਾਲ ਵੀ ਮੈਂ ਮੇਰੀ ਗੱਲ ਹੋਈ ਸੀ, ਸੀਐਮ ਸਾਹਿਬ ਨਾਲ ਵੀ ਹੋਈ ਸੀ।
जी।
It's done.
जी, विपक्ष आरोप लगा रहा है कि वो जो वादे किए गए थे, वादों से भी मुकर
ਜੋ
ਪਹਿਲਾਂ ਵਾਲੇ ਬਜਟ ਵਾਲੇ ਵਾਅਦੇ ਵੀ ਕਹਿੰਦੇ ਪੂਰੇ ਨਹੀਂ ਹੋਏ।
गई है, पहले पूरे नहीं हुए।
ਮੈਡੀਕਲ ਕਾਲਜ ਖੋਲ੍ਹਣ ਦੀ ਗੱਲ ਕੀਤੀ ਗਈ ਸੀ, ਕੋਈ ਮੈਡੀਕਲ ਕਾਲਜ ਨਹੀਂ ਮਿਲ ਰਿਹਾ। ਹੋਰ ਅ, ਕਈ ਤਰ੍ਹਾਂ ਦੇ ਵਾਅਦੇ ਜਿਹੜੇ ਵਪਾਰੀਆਂ ਦੇ ਲਈ ਖਾਸ ਇੱਕ ਪ੍ਰੋਗਰਾਮ ਦਾ ਇਹਨਾਂ ਨੇ ਮਿੱਥਿਆ ਸੀ, ਉਹ ਵੀ ਕੰਪਲੀਟ ਨਹੀਂ ਕੀਤਾ।
ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਆਪਣਾ ਵਿਪਕਸ਼ ਵਾਲਿਆਂ ਨੂੰ ਦੱਸਣਾ ਚਾਹੁੰਦਾ ਕਿ ਸਰ, ਸਾਨੂੰ ਤਾਂ ਹਜੇ ਆਇਆਂ ਨੂੰ ਤਿੰਨ ਸਾਲ ਹੋਏ ਆ ਇੱਥੇ ਸਾਡੀ ਸਰਕਾਰ ਬਣੀ ਨੂੰ। ਤੁਸੀਂ ਸੱਤਰ ਸਾਲ ਹਿੰਦੁਸਤਾਨ ਤੇ ਰਾਜ ਕੀਤਾ ਤੇ ਜਿਹੜੇ ਤੁਸੀਂ ਕੀਤੇ ਫਿਰ ਉਹ ਦਿਖਾ ਦਿਓ। ਹੁਣ ਤੱਕ ਤਾਂ ਮੈਡੀਕਲ ਕਾਲਜ ਬਹੁਤ ਖੁੱਲ ਜਾਣੇ ਚਾਹੀਦੇ ਸੀ। ਜਿਹੜੇ ਅੱਜ ਇਹ ਸਾਡੇ ਤੇ ਜੋ ਉਂਗਲਾਂ ਕਰ ਰਹੇ ਆ, they should have done it.
ਸਾਨੂੰ ਤਾਂ ਹਜੇ ਹੋਏ ਤਿੰਨ ਸਾਲ ਆ ਗੁਰੂ ਜੀ।
ਜੀ।
ਦੇ should wait, ਸਬਰ ਰੱਖਣਾ ਚਾਹੀਦਾ। ਇਹ ਨਹੀਂ ਵੀ ਆਲਵੇਜ਼ ਕ੍ਰਿਟਿਸਾਈਜ਼, ਉਂਗਲਾਂ ਹੀ ਕਰੀ ਜਾਓ ਵੀ ਤੁਸੀਂ ਐ ਨਹੀਂ ਕੀਤਾ, ਤੁਸੀਂ ਐ ਨਹੀਂ ਕਰ ਰਹੇ ਆ। ਹਜੇ ਤੱਕ ਤਾਂ ਜਿਹੜੇ ਮਤਲਬ ਕਿ ਤੁਸੀਂ ਇੱਥੇ ਗੁੰਦੇ ਗੁੰਦ ਕੇ ਗਏ ਹੋ, ਜਿਹੜੀਆਂ ਗੰਢਾਂ ਦੇ ਕੇ ਗਏ ਹੋ, ਹਜੇ ਤੱਕ ਤਾਂ ਸਾਤੋਂ ਉਹੀ ਨਹੀਂ ਖੁੱਲੀਆਂ।
ਉਹ ਕਹਿੰਦੇ ਸਰਕਾਰ ਕੋਲ ਪੈਸੇ ਹੈ ਨਹੀਂ ਔਰ ਵਾਅਦੇ ਵਾਅਦੇ ਆ। ਕੋਟਲੀ ਸਾਹਿਬ ਤਿੰਨ ਸਾਲ ਦੇ ਬਜਟ ਲਿਆਏ, ਕਹਿੰਦੇ ਕਿ ਜੋ ਜੋ ਰੱਖੇ ਸੀਗੇ ਪੂਰੇ ਕੋਈ ਨਹੀਂ ਹੋਏ।
ਕਹਿੰਦੇ ਅੰਕੜੇ ਹੀ ਬਸ ਪੇਸ਼ ਕੀਤੇ ਜਾ ਰਹੇ ਆ, ਪੈਸੇ ਤਾਂ ਹੈ ਨਹੀਂ।
ਇਹ ਸਾਡੀ ਹੈਡੇਕ ਆ, ਅਸੀਂ ਪਬਲਿਕ ਨੂੰ ਜਵਾਬ ਦੇਣਾ, ਇਹਨਾਂ ਨੂੰ ਕਾਹਦੀ ਟੈਨਸ਼ਨ ਹੋਈ ਪਈ ਆ? ਜੇ ਅਸੀਂ ਨਾ ਦੇ ਪਾਵਾਂਗੇ ਤਾਂ ਅਸੀਂ ਪਬਲਿਕ 'ਚ ਜਾਣਾ, ਇਹਨਾਂ ਨੇ ਤਾਂ ਨਹੀਂ ਜਾਣਾ। ਅਸੀਂ ਵਾਅਦੇ ਕੀਤੇ ਸੀ, ਉਹ ਸਾਡੀ ਹੈਡੇਕ ਆ, ਇਹਨਾਂ ਨੂੰ ਕਿਉਂ ਚਿੰਤਾ ਲੱਗੀ ਪਈ ਆ?
ਜੀ ਜੀ।
ਸਿਰਫ ਇੱਕ ਵਾਹ ਵਾਹ ਬਟੋਰਨ ਦੀ ਖਾਤਰ they are just making this news, otherwise ਕੋਈ ਗੱਲ ਨਹੀਂ। ਜੋ ਅਸੀਂ ਵਾਅਦੇ ਕੀਤੇ, ਅਸੀਂ ਪੂਰੇ ਕਰਾਂਗੇ।
तो यहाँ पे कांग्रेस।